ਪੰਜਾਬ ਸਰਕਾਰ ਦੇ ਹੁਕਮ ਦਾ ਤਾਕ ਸਾਨੂੰ ਇਥੋਂ ਦੀ ਗੁਰੂ ਜੀ ਨਗਦੀ ਦੀ ਸੇਵਾ ਮਿਲੀ ਆ ਤੇ ਵੀਲ ਇਨਸ਼ੋਰ ਕਿ ਜਿਹੜੀ ਇਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਦਾ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਇਸ ਤੋਂ ਪਹਿਲਾਂ ਮਸਲਾ ਆਖੀ ਦੀ ਕੋਸ਼ਿਸ਼ ਹੋਈ ਕਿ ਨਹੀਂ ਮੇਰੀ ਤਰਨਤਨ ਰਹੀ ਆ ਤੇ ਇਹ ਦੱਸ ਦੋ ਸਾਰਾ ਆਪਣੇ ਸਾਰੇ ਸਟੇਟਲ ਦੱਸ ਦੋ ਤੁਸੀਂ ਕਰਨਾ ਇਨਸ਼ਾਅੱਲਾ ਬੁਧਾਰਗ ਸੈਟਅਪ ਤੋਂ ਮੈਂ ਬਟਾਲਾ ਬਟਾਲੇ ਪੋਸਟ ਰੇ ਅੱਜ ਤੋਂ 25 ਦੀ ਸਰ ਪਹਿਲਾਂ ਉਦੋਂ ਪਹਿਲਾਂ ਤਰਨਤਨ ਅਸੀਂ 90 ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰਰਿਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉੱਪਰ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀਏਜੀ ਫਰੂਖਪੁਰ ਰਿਹਾ ਜਿਹਦੇ ਚ ਤਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਰੂਖਪੁਰ ਤੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ 'ਚ ਹਾਂ ਤਰਨਤਾਰਨ ਤੋਂ ਬਾਅਦ ਫਰੋਜ਼ਪੁਰ ਗਿਆ ਸੀ ਤੇ ਹੁਣ ਫਰੋਜ਼ਪੁਰ ਤੋਂ ਬਾਅਦ ਮੇਰੇ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਸਰ ਨੂੰ ਆਪਣੀ ਪੋਸਟਿੰਗ ਫਰੋਜ਼ਪੁਰ ਡੀਆਈਏ ਤੋਂ ਤੁਸੀਂ ਮਸਰ ਸੀ। ਡੀਆਈਏ ਜੀ ਫਰੋਜ਼ਪੁਰ ਤੋਂ ਬਾਅਦ ਮੈਂ ਇਹ ਗੋਸਟ ਦੇਖੇ। ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਰਿਗਾਰਡ ਦੇ ਗ੍ਰੇਸ ਵਧੀਆ ਤਰੀਕਿਆਂ ਨਾਲ ਸੰਗਠਨਤ ਕਰਨ ਦੀ ਕੋਸ਼ਿਸ਼ ਜੇਕਰ ਸੱਚੇ ਨੂੰ ਕੋਈ ਦੇਖਿਆ ਉਸ ਦਾ ਡਬਲ ਕੰਮੇ ਸਭ ਤੋਂ ਉੱਤੇ ਮੈਨੂੰ ਲੱਗਦਾ ਕਿ ਦੂਰ ਕੈਪੈਸਿਟੀ ਭੱਟ ਗਿਆ ਪਰ ਤੁਹਾਨੂੰ ਕਿਉਂਕਿ ਉਹਦੇ ਚੈਲੰਜਸ ਵੀ ਪਤਾ ਨੇ ਪਰ ਤੁਸੀਂ ਇਨਡੀਪੈਂਡੈਂਟ ਪੁਲਿਸ ਘਾ ਰਹੇ ਹੋ ਤੁਸੀਂ ਸਾਰਾ ਕ੍ਰਾਈਮ ਜਿਹੜਾ ਸਭ ਦੇ ਵਿੱਚ ਹੀ ਘਟਦਾ ਜਦੋਂ ਵੀ ਨਾਰਮ ਜਿਹੜੀ ਮਿਲਦੀ ਹੈ ਉਹਦਾ ਕਨੈਕਸ਼ਨ ਆਫਿਸ ਸਾਡੇ ਨਾਲ ਹੁੰਦਾ ਕਿਤੇ ਕਾਇਨ ਹੁੰਦਾ ਉਹਦਾ ਕਨੈਕਸ਼ਨ ਆਫਿਸ ਸਾਡੇ ਨਾਲ ਹੁੰਦਾ ਸੋ ਤੇ ਕਾਫੀ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਸਮਝਾ ਸਮਝਾ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹੇ ਹਾਂ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ ਸਾਰੀ ਇਹਨਾਂ ਦਾ ਸਾਰਾ ਹਿਸਾਬ ਦਾ ਹੈਗਾ ਅਸੀਂ ਵੀ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨੇਲ ਜਨ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੀਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੀਫਰ ਕਰਾਂਗੇ ਉਹ ਦੇਖਾਂ ਸੀ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਦਾ ਸਰ ਪਿਛਲੇ ਸਾਲ ਨੇ ਦੇਖੀ ਇੱਕ ਸਰਕਾਰ ਨੇ ਆਊਟ ਕੀਤਾ ਦੱਸੋ ਸ੍ਰੀਮ ਸਾਹਿਬ ਨੇ ਜੀ ਸਾਹਿਬ ਨੇ ਕਿ 11 ਤੋਂ ਇੱਕ ਤੁਸੀਂ ਆਬਵੀਅਸ ਬੈਠੇ ਹੋ ਨਾ ਸੀਬੀ ਸਾਹਿਬ ਦੇ ਜਿੱਨੇ ਐਸਐਸਪੀ ਦਾ ਕਰਦੇ ਤੁਹਾਨੂੰ ਲੱਗਦਾ ਏਸੀ ਜਰੂਰ ਤੇ ਅਖੀ ਸੀ ਇਸ ਤੋਂ ਪਹਿਲਾਂ ਲੱਗਦਾ ਸੀ ਕਿ ਉਹ ਲੋਕਾਂ ਦੇ ਰੇਲਸ ਤਾਲਮੇ ਕਰਉਂਦੇ ਅਸਰ ਜਾਂ ਕੀ ਕਰ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸੁਖੂਲੀਅਤ ਲਈ ਤੇ ਸਰ ਸਾਹਿਬ ਪਬਲਿਕ ਦੀ ਸਹੂਲਤ ਲਈ ਇਹ ਮੰਡੀਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅੰਸ ਲਈ ਕੀਤਾ ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਹੇਗਾ ਤੇ ਇੱਥੇ ਵੀ ਵੀਲ ਇਨਸ਼ੋਰ ਨਾ 9 ਤੋਂ 11 ਨਾ 9 ਤੋਂ 11 ਤੋਂ ਇੱਕ ਨਹੀਂ ਹੋਵੇਗਾ ਪ੍ਰੇਫਰੇਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਜ਼ ਵੈਲਕਮ ਕਿਉਂਕਿ ਐਸੀ ਪਬਲਿਕ ਨਹੀਂ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਇਹ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਤਾਂ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਜੁਕਤ ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾ ਸਰ ਜੀ ਇਸ ਤਰੀਕੇ ਨਾਲ ਲੋਕਲ ਸਟਾਪਸਨ ਦੇ ਬੜੇ ਮਾਮਲੇ ਵਰਦੇ ਨੇ ਸਟਾਪਸਨ ਜਿਹੜੀ ਬਾਹਰ ਹੋਏ ਨੇ ਲੋਕਲ ਲੈਵਲ ਤੇ ਵੀ ਸਰ ਮਨ ਪੰਜ ਪੰਜ ਹਜ਼ਾਰ ਵੀ ਵੀ ਹਜ਼ਾਰ ਦੇ ਕਰੀ ਸਟਾਪਸਨ ਦੇ ਮਾਮਲੇ ਸਾਹਮਣੇ ਆਣੇ ਵੀ ਕਿ ਰਾਫੀ ਦੇ ਮਾਮਲੇ ਸਾਹਮਣੇ ਆਏ ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਹੋਇਆ ਵੈਰੀਫਾਈਡ ਦਾ ਬੰਦਾ ਉਹ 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 ਵੀ ਲਗਭਗ ਟ੍ਰੇਸ ਹੋ ਜਾਏਗਾ ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਂ ਲੈ ਕੇ ਲੋਕੋ ਇਥੋਂ ਦੇ ਐਕਸਟਰਨਲਸ ਨੇ ਇਦਾਂ ਗੱਲਾਂ-ਗੁੱਲਾਂ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਹੋਈ ਵੀ ਵਿਲ ਬੀ ਹੈਵੀ ਹਾਂ ਸਰ ਪੰਜਾਬ ਪੁਲਿਸ ਕੋਈ ਕਾਰਜ ਕਰ ਰਹੀ ਤੇ ਕੋਈ ਸ਼ੱਕ ਨਹੀਂ ਮਿਲਿ ਗਏ ਨਹੀਂ ਪੰਜਾਬ ਪੁਲਿਸ ਨੇ ਕਰ ਰ ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ ਇੱਕ ਦਿਨ ਪਹਿਲਾਂ ਹੀ ਸਰ ਦੇ ਐਮਐਲਏ ਨੇ ਇੱਕ ਵਾਰੀ ਗੱਲਤਾ ਉਸ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਪੁਲਿਸ ਕੀ ਨਸ਼ੇ ਨੂੰ ਕਾਬੂ ਨਹੀਂ ਕਰ ਪਾ ਰਹੀ ਕਿੱਥੇ ਕੋਈ ਨਵੀਂ ਰਣਨੀਤੀਆਂ ਚਲੀਆਂ ਤਾਂ ਪ੍ਰਧਾਨ ਮੰਤਰੀ ਸਾਹਿਬ ਆਂਦੇ ਉਹ ਵੀ ਕਹਿੰਦੇ ਕਿ ਪੰਜਾਬ ਨਸ਼ੇ ਚ ਡੁੱਬ ਰਿਹਾ ਕੋਈ ਪੰਜਾਬ ਕੋਈ ਪਾਲਿਸੀ ਕੋਈ ਨਵੀਂ ਉਪਰਾਲੀਆਂ ਕੋਈ ਇਦਾਂ ਦੀ ਗੱਲ ਨਹੀਂ ਹੈ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਜੀਪੀ ਸ਼੍ਰੀ ਗੌਰਵ ਜაძਾ ਜੀ ਦੀ ਰਹਿਨਮਾਈ ਹੇ ਬਹੁਤ ਸਚੱਜੇ ਤੇ ਸਿਸਟਮੈਟਿਕ ਤੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਉਸ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਲੀ ਬਣ ਜਾਂਦਾ ਉਏ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਦਾ ਕਰਦੇ ਨੇ ਕ੍ਰਾਈਮਨਲ ਥੋੜੇ-ਮੋٹے ਬੰਦੇ ਜਿਹੜੇ ਹੁੰਦੇ ਨੇ ਇਹ ਕੁਛ ਨਾ ਕੁ ਸਮਗਲਿੰਗ ਆ ਜਿਹੜੀ ਕ੍ਰਾਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ 골ਡ ਸਮਗਲ ਹੁੰਦਾ ਸੀ 테ਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀਮ ਆ ਗਏ ਉਸ ਤੋਂ ਪਹਿਲਾਂ ਰੈਸ਼ਨ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡ ਚੱਲ ਗਿਆ ਸਾਡਾ ਗਵਾਂਢੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਕਰਕੇ ਡ ਔਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ ਨੋਟ ਆਊਟ ਇੱਕਾ ਲੋਕਾਂ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9 10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਥ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟ ਹੁੰਦੇ ਨੇ ਉਹ ਸੋਸ਼ਲ ਇੰਫੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪਲੀਸ ਕਰੀ ਰਹੀ ਹੈ ਨਾਲ ਜਿਨਾਂ ਜਰ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਕਿ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਆ ਸਾਡੀ ਪ੍ਰਾਇੋਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਜੋ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ ਅਸੀਂ ਉਹਨੂੰ ਫੋਕਸ ਕਰਾਂਗੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਝ ਆ ਸਾਡੀ ਇੱਕ ਨੈਸ਼ਨਲ ਪੈਟਰਨ ਛੱਪਿਆ ਦੀਆਂ ਰੇਡੀਆਂ ਦੇ ਉੱਤੇ ਬਾਹਰ ਨੂੰ यहाँ भी आके और शराब सर पीती है ना ये इतना लोगों का बहुत प्रॉब्लम हमें कुछ क्षेत्र थे कि क्या सर वहाँ पे कुछ तो इंस्पेक्शन पास होता है क्योंकि नारियल मेरा समालोप का पैसा भी बहुत बार नहीं दिया गया लेकिन कई बार तो पुलिस जब आती है आई हैव जस्ट ज्वाइन मैं लोकेंडु देख के ये टाइप कोई जो